ਯਾਰ ਭੇਜਿਆ ਤੈਨੂੰ ਪੜਨ ਵਾਸਤੇ, ਤੂੰ ਉੱਥੇ ਜਾ- ਜਾ ਕੇ ਬੱਚਿਆਂ ਦੇ ਨਾਲ ਲੜਨ ਲੱਗ ਗਿਆ ਯਾਰ। ਕੱਪੜੇ ਪੜਵਾ ਕੇ ਆ ਗਿਆ, ਦੱਸ ਹੈ, ਨਵੀਂ ਵਰਦੀ ਸਵਾ ਕੇ ਭੇਜਿਆ ਤੈਨੂੰ। ਏਦਾਂ ਨਹੀਂ ਕਰੀਦਾ ਹੁੰਦਾ, ਠੀਕ ਹੈ?
ਹਟ ਹਟ।
ਪੜ੍ਹੀਦਾ ਹੁੰਦਾ ਧਿਆਨ ਦੇ ਨਾਲ। ਹੋਰ ਬਾਈ, ਕੀ ਹਾਲ ਹੈ?
ਕਿਆ ਹਾਲ ਆ ਸਰਨ ਸਿਆਂ?
ਉਹ ਬਸ ਠੀਕ ਹੈ ਯਾਰ।
ਕਿਆ ਗੱਲ, ਛੁੱਟੀ ਤਾਂ ਜਵਾਕਾਂ ਨੂੰ ਦੋ ਵਜੇ ਹੁੰਦੀ ਆ, ਤੂੰ ਸਾਜਰੇ ਹੀ ਲਿਆਇਆ।
ਉਹ ਯਾਰ, ਛੜੇ ਤਾਏ ਦੀ ਵੀ ਕਾਹਦੀ ਜ਼ਿੰਦਗੀ ਆ ਯਾਰ, ਬੱਚਿਆਂ ਨੂੰ ਲੈ ਆ, ਇਹ ਆ ਛੱਡ ਦੇ, ਬਸ ਇਹੀ ਕੰਮ ਰਹਿ ਗਿਆ ਛੜੇ ਤਾਏ ਦਾ।
ਹਾਂ। ਉਹ ਤਾਂ ਠੀਕ ਹੈ, ਆ ਜਵਾਕ ਜੇਬ ਪੜਾਈ ਫਿਰਦਾ ਹੈ, ਬਟਨ ਖੁੱਲੇ ਲਈ ਫਿਰਦਾ, ਕਿਆ ਗੱਲ ਹੋ ਗਈ?
ਓਏ ਯਾਰ, ਕੀ ਦੱਸਾਂ, ਸਕੂਲ 'ਚ ਲੜ ਪਿਆ ਯਾਰ। ਸੁਨੇਹਾ ਆ ਗਿਆ ਅ, ਸਕੂਲ 'ਚੋਂ, ਕਹਿੰਦੇ ਬੱਚਿਆਂ ਨੂੰ ਲੈ ਕੇ ਆ ਵੀ ਇਹ ਤੁਹਾਡੇ ਮੁੰਡੇ ਨੇ ਲੜਾਈ ਪਾ ਲਈ।
ਨਾ ਲੜਨ ਤਾਂ ਜਾ ਕੇ ਦੂਆ ਦਿਨੇ ਲੱਗ ਗਿਆ। ਤਾਂ ਮੈਡਮਾਂ ਨੂੰ ਪੁੱਛਿਆ ਨਹੀਂ ਵੀ ਇਹਨਾਂ ਨੂੰ ਪਹਿਲੇ ਦਿਨ ਪੜਾਇਆ ਕੀ ਆ?
ਪੁੱਛਿਆ ਸੀ।
ਹਾਂ।
ਉਹ ਕਹਿੰਦੀਆਂ ਮਾਂ ਦੇ ਚਰਨਾਂ ਨੂੰ ਹੱਥ ਲਾਇਆ ਕਰੋ ਜਾ ਕੇ।
ਹਾਂ।
ਮਾਂ ਦੇ ਚਰਨਾਂ 'ਚ ਕਹਿੰਦੇ ਜੰਨਤ ਹੁੰਦੀ ਆ।
ਅੱਛਾ।
ਹਾਂ।
ਜੰਨਾ ਜੁੰਨਨ ਦਾ ਤਾਂ ਮੈਨੂੰ ਪਤਾ ਨਹੀਂ।
ਹਾਂ।
ਆ ਜਾਂਦਾ ਵਾ ਜਵਾਕ ਦੀ ਜੇਬ ਸਰਵਾ ਲਈ ਜੀ, ਨਹੀਂ ਮਾਂ ਦੇ ਪੈਰਾਂ 'ਮਾ ਜੁੱਤੀ ਵੀ ਹੁੰਦੀ ਆ।
ਕਿਉਂ?
ਮੈਂ ਨਹੀਂ ਪੜ੍ਹਨਾ ਪੁੜਨਾ ਤਾਊ।
ਕਿਉਂ?
ਮੈਡਮ ਨੇ ਤਾਂ ਮੈਨੂੰ ਦੱਸਿਆ ਨਹੀਂ ਮਾਂ ਦੇ ਪੈਰਾਂ ਵਿੱਚ ਜੁੱਤੀ ਵੀ ਹੁੰਦੀ ਆ।
ਚੰਗਾ ਬੰਦਾ ਯਾਰ ਤੂੰ।
ਮੈਂ ਤਾਂ ਸੱਚੇ ਕਿਹਾ, ਸਾਡੇ ਤਾਂ ਪਈਆਂ ਏ, ਇਹ ਤਾਂ ਡੰਗਰ ਵੀ ਲੰਘ ਗਏ।